ਖੇਡਾਂ ਨੂੰ ਪ੍ਰਫੁੱਲਤ ਕਰਨ ਦਾ ਕੰਮ ਹੈ ਜਿਹੜਾ ਉਹ ਬੀੜਾ ਸਰਕਾਰ ਨੇ ਚੁੱਕਿਆ ਹੋਇਆ ਹੈ, ਜਿਸ ਦੇ ਤਹਿਤ ਪਹਿਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 3.5 ਲੱਖ ਪਲੇਅਰਸ ਨੇ ਪਾਰਟਿਸਿਪੇਟ ਕੀਤਾ, ਅਗਲੇ ਸਾਲ 4.5 ਤੇ ਇਸ ਵਾਰ ਤਕਰੀਬਨ 5.5 ਲੱਖ ਦੇ ਕਰੀਬ ਪਲੇਅਰਸ ਪਾਰਟਿਸਿਪੇਟ ਕਰਨਗੇ। ਔਰ ਇਹ ਬੀੜ ਮੈਂ ਸਮਝਦਾ ਕਿ ਹੁਣ ਸਰਕਾਰ ਦੇ ਨਾਲ ਨਾਲ ਸਮਾਜ ਵੀ ਚੱਕਦਾ ਜਾ ਰਿਹਾ ਹੈ। ਔਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ school under 19 volleyball inter district games ਦਾ ਆਗਾਜ਼ ਹੈ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਉਹ ਸੁਨਾਮ ਹਲਕੇ ਦੇ ਸਾਹੋਕੇ ਪਿੰਡ ਦੇ ਵਿੱਚ ਕੀਤਾ ਗਿਆ, ਜਿੱਥੇ 23 ਜ਼ਿਲ੍ਹਿਆਂ ਦੀਆਂ ਟੀਮਾਂ ਨੇ ਔਰ 300 ਪਲੇਅਰਸ ਨੇ ਪਾਰਟਿਸਿਪੇਟ ਕਰਨਾ। ਮੈਂ ਸਮਝਦਾ ਕਿ ਇਹ ਮੇਰੇ ਹਲਕੇ ਦੇ ਲਈ ਔਰ ਇਸ ਨਗਰ ਸਾਹੋਕੇ ਦੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਖੇਡਾਂ ਦੇ ਜ਼ਰੀਏ ਹੀ ਆਪਾਂ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ।
ਅੱਜ ਸਟੇਟ ਦਾ ਉਹ ਮੈਚ ਹੋ ਰਿਹਾ ਜੀ, ਠੀਕ ਹੈ ਜੀ, ਤੇ 28ਵਾਂ 68ਵਾਂ ਮੈਚ ਹੈ ਜੀ। ਅਸੀਂ ਸਵੇਰ ਤੋਂ ਪ੍ਰੈਕਟਿਸ ਕਰਦੇ ਹਾਂ ਜੀ। ਸਾਨੂੰ ਉਮੀਦ ਹੈ ਜੀ ਸਾਡੀ ਪੋਜੀਸ਼ਨ ਫਸਟ ਹੀ ਆਊਗੀ ਜੀ। ਬਹੁਤ ਮਿਹਨਤ ਹੈ ਜੀ ਸਾਡੀ ਟੀਮ ਦੀ, ਅਸੀਂ ਪਟਿਆਲੇ ਵੱਲੋਂ ਖੇਡ ਰਹੇ ਹਾਂ ਜੀ।
ਤਿਆਰੀ ਕੀਤੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ।
ਤਿਆਰੀਆਂ 'ਚ ਤੁਹਾਡਾ ਕੀ ਮਤਲਬ ਰਹਿੰਦਾ ਸੀ? ਕਿੰਨੇ ਵਜੇ ਸ਼ਡਿਊਲ ਸੀ, ਕਿੰਨੇ ਵਜੇ ਉੱਠਦੇ ਸੀ, ਕਿੰਨਾ ਕਰਦੇ?
ਅਸੀਂ ਸਵੇਰੇ ਜੀ 5 ਵਜੇ ਉੱਠਦੇ ਹਾਂ, ਸਵੇਰੇ ਸ਼ਾਮ ਪ੍ਰੈਕਟਿਸ ਚੱਲਦੀ ਹੁੰਦੀ ਸੀ। ਹਾਂਜੀ।
ਖੇਡਾਂ ਨੂੰ ਪ੍ਰਫੁੱਲਤ ਕਰਨ ਦਾ ਕੰਮ ਹੈ ਜਿਹੜਾ ਉਹ ਬੀੜਾ ਸਰਕਾਰ ਨੇ ਚੁੱਕਿਆ ਹੋਇਆ ਹੈ, ਜਿਸ ਦੇ ਤਹਿਤ ਪਹਿਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 3.5 ਲੱਖ ਪਲੇਅਰਸ ਨੇ ਪਾਰਟਿਸਿਪੇਟ ਕੀਤਾ, ਅਗਲੇ ਸਾਲ 4.5 ਤੇ ਇਸ ਵਾਰ ਤਕਰੀਬਨ 5.5 ਲੱਖ ਦੇ ਕਰੀਬ ਪਲੇਅਰਸ ਪਾਰਟਿਸਿਪੇਟ ਕਰਨਗੇ। ਔਰ ਇਹ ਬੀੜ ਮੈਂ ਸਮਝਦਾ ਕਿ ਹੁਣ ਸਰਕਾਰ ਦੇ ਨਾਲ ਨਾਲ ਸਮਾਜ ਵੀ ਚੱਕਦਾ ਜਾ ਰਿਹਾ ਹੈ। ਔਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ school under 19 volleyball inter district games ਦਾ ਆਗਾਜ਼ ਹੈ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਉਹ ਸੁਨਾਮ ਹਲਕੇ ਦੇ ਸਾਹੋਕੇ ਪਿੰਡ ਦੇ ਵਿੱਚ ਕੀਤਾ ਗਿਆ, ਜਿੱਥੇ 23 ਜ਼ਿਲ੍ਹਿਆਂ ਦੀਆਂ ਟੀਮਾਂ ਨੇ ਔਰ 300 ਪਲੇਅਰਸ ਨੇ ਪਾਰਟਿਸਿਪੇਟ ਕਰਨਾ। ਮੈਂ ਸਮਝਦਾ ਕਿ ਇਹ ਮੇਰੇ ਹਲਕੇ ਦੇ ਲਈ ਔਰ ਇਸ ਨਗਰ ਸਾਹੋਕੇ ਦੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਖੇਡਾਂ ਦੇ ਜ਼ਰੀਏ ਹੀ ਆਪਾਂ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ।
ਅੱਜ ਸਟੇਟ ਦਾ ਉਹ ਮੈਚ ਹੋ ਰਿਹਾ ਜੀ, ਠੀਕ ਹੈ ਜੀ, ਤੇ 28ਵਾਂ 68ਵਾਂ ਮੈਚ ਹੈ ਜੀ। ਅਸੀਂ ਸਵੇਰ ਤੋਂ ਪ੍ਰੈਕਟਿਸ ਕਰਦੇ ਹਾਂ ਜੀ। ਸਾਨੂੰ ਉਮੀਦ ਹੈ ਜੀ ਸਾਡੀ ਪੋਜੀਸ਼ਨ ਫਸਟ ਹੀ ਆਊਗੀ ਜੀ। ਬਹੁਤ ਮਿਹਨਤ ਹੈ ਜੀ ਸਾਡੀ ਟੀਮ ਦੀ, ਅਸੀਂ ਪਟਿਆਲੇ ਵੱਲੋਂ ਖੇਡ ਰਹੇ ਹਾਂ ਜੀ।
ਤਿਆਰੀ ਕੀਤੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ।
ਤਿਆਰੀਆਂ 'ਚ ਤੁਹਾਡਾ ਕੀ ਮਤਲਬ ਰਹਿੰਦਾ ਸੀ? ਕਿੰਨੇ ਵਜੇ ਸ਼ਡਿਊਲ ਸੀ, ਕਿੰਨੇ ਵਜੇ ਉੱਠਦੇ ਸੀ, ਕਿੰਨਾ ਕਰਦੇ?
ਅਸੀਂ ਸਵੇਰੇ ਜੀ 5 ਵਜੇ ਉੱਠਦੇ ਹਾਂ, ਸਵੇਰੇ ਸ਼ਾਮ ਪ੍ਰੈਕਟਿਸ ਚੱਲਦੀ ਹੁੰਦੀ ਸੀ। ਹਾਂਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।